ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਥੋੜ੍ਹਾ ਜਿਹਾ ਸਮਾਂ ਕੱਢ ਕੇ ਸੁਣ ਜ਼ਰੂਰ ਲਿਓ, ਦੇਖ ਜ਼ਰੂਰ ਲਿਓ, ਕਿਉਂਕਿ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਜਵਾਕ ਹੈਗੇ ਆ। ਕੋਈ ਵੀ ਜਵਾਕ ਇਹੋ ਜਿਹੇ ਕਸੂਤੇ ਜਿਹੇ ਕੰਮ ਦੇ ਵਿੱਚ ਕਦੇ ਵੀ ਫਸ ਸਕਦਾ। ਨਾਲੇ ਤਾਂ ਮੁੜ ਕੇ ਮਾਂ ਪਿਓ ਦਾ ਸਿਰ ਨੀਵਾਂ ਹੋ ਜਾਂਦਾ, ਨਾਲੇ ਪੈਸੇ ਲੱਗਣ ਦੀ ਥਾਂ ਬਣ ਜਾਂਦੀ ਆ, ਨਾਲੇ ਖੱਜਲ ਖੁਆਰੀ ਹੋ ਜਾਂਦੀ ਆ, ਨਾਲੇ ਸਾਰੇ ਸਮਾਜ ਦੇ ਵਿੱਚ ਬੰਦੇ ਦੀ ਥੂ ਥੂ ਹੋ ਜਾਂਦੀ ਆ। ਜਿਹੜੀ ਅੱਜ ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰਨੀ ਆ, ਇਹ ਘਟਨਾ ਹੈਗੀ ਆ ਹਰਿਆਣੇ ਦਾ ਇੱਕ ਇਲਾਕਾ ਪੈਂਦਾ ਪਲਵਲ, ਉੱਥੋਂ ਦੀ। ਇਹ ਘਟਨਾ ਵਾਪਰਦੀ ਆ, ਜੂਨ ਦਾ ਮਹੀਨਾ ਹੁੰਦਾ ਤੇ ਸੰਨ 2017 ਹੁੰਦਾ। ਜੂਨ ਦੇ ਮਹੀਨੇ ਦੇ ਵਿੱਚ ਇੱਕ ਬਹੁਤ ਸੋਹਣੀ ਸੁਨੱਖੀ ਔਰਤ, ਜਿਹੜੀ ਕਿ ਵਿਧਵਾ ਹੁੰਦੀ ਆ, ਇਹ ਮੁੜਕੋ ਮੁੜਕ ਹੋਈ ਥਾਣੇ ਪਹੁੰਚਦੀ ਆ ਤੇ ਜਾ ਕੇ SHO ਦੇ ਪੈਰਾਂ 'ਚ ਬਹਿ ਕੇ ਰੋਣ ਲੱਗ ਜਾਂਦੀ ਆ। SHO ਨੂੰ ਕਹਿਣ ਲੱਗ ਜਾਂਦੀ ਹੈ ਕਿ ਮੈਨੂੰ ਇਨਸਾਫ ਦਿਵਾਓ, 2 ਸਾਲਾਂ ਤੋਂ ਮੇਰਾ ਸ਼ੋਸ਼ਣ ਹੋ ਰਿਹਾ, ਮੈਂ ਬਲੈਕਮੇਲ ਹੋ ਰਹੀ ਹਾਂ, ਮੇਰੇ ਨਾਲ ਜ਼ਬਰਦਸਤੀ ਸਬੰਧ ਬਣਾਏ ਜਾ ਰਹੇ ਆ ਤੇ ਹੁਣ ਮੇਰੇ ਪੇਟ ਦੇ ਵਿੱਚ ਉਸ ਮੁੰਡੇ ਦਾ ਬੱਚਾ ਵੀ ਆ, ਮੈਂ ਪ੍ਰੈਗਨੈਂਟ ਹੋ ਚੁੱਕੀ ਆ। ਹੁਣ ਉਹ ਮੁੰਡਾ ਮੇਰੀ ਗੱਲ ਨਹੀਂ ਸੁਣਦਾ, ਮੇਰੇ ਨਾਲ ਵਿਆਹ ਨਹੀਂ ਕਰਾਉਂਦਾ, ਮੈਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ। ਚਲੋ ਜੀ, SHO ਨੇ ਉਸ ਔਰਤ ਨੂੰ ਪਾਣੀ ਪੂਣੀ ਪਿਆਇਆ, ਕੁਰਸੀ ਤੇ ਬਿਠਾਇਆ ਤੇ ਕਿਹਾ ਵੀ ਕੋਈ ਗੱਲ ਨਹੀਂ, ਆਰਾਮ ਦੇ ਨਾਲ ਬੋਲ ਕੇ ਦੱਸ ਵੀ ਤੇਰੇ ਨਾਲ ਹੋਇਆ ਕੀ। ਤਾਂ ਇਹ ਔਰਤ SHO ਨੂੰ ਦੱਸਦੀ ਆ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਮੁੰਡਾ ਰਹਿੰਦਾ ਜਿਹਦੀ ਉਮਰ ਆ 14-15 ਸਾਲ। ਉਹ ਮੁੰਡਾ ਮੇਰਾ ਸ਼ੋਸ਼ਣ ਕਰਦਾ 2 ਸਾਲਾਂ ਤੋਂ, ਮੈਨੂੰ ਬਲੈਕਮੇਲ ਕਰ ਰਿਹਾ, ਮੇਰੇ ਨਾਲ ਸਬੰਧ ਬਣਾ ਰਿਹਾ ਤੇ ਹੁਣ ਮੇਰੇ ਪੇਟ ਦੇ ਵਿੱਚ ਉਹਦਾ ਬੱਚਾ। ਮੇਰੇ ਨਾਲ ਉਸ ਮੁੰਡੇ ਨੇ ਮਰਨ ਜਿਉਣ ਦੇ ਵਾਅਦੇ ਕੀਤੇ ਸੀਗੇ, ਨਾਲੇ ਮੇਰੇ ਨਾਲ ਸਾਰਾ ਕੁਝ ਕਰਦਾ ਰਿਹਾ, ਹੁਣ ਮੈਨੂੰ ਪ੍ਰੈਗਨੈਂਟ ਕਰਕੇ ਤੇ ਹੁਣ ਮੇਰੀ ਗੱਲ ਨਹੀਂ ਸੁਣਦਾ। ਹੁਣ SHO ਨੂੰ ਇਸ ਔਰਤ ਤੇ ਇੱਕ ਸ਼ੱਕ ਹੁੰਦਾ ਆ ਵੀ ਇਹ ਔਰਤ ਕਦੇ ਕਹਿੰਦੀ ਆ ਮੈਨੂੰ ਬਲੈਕਮੇਲ ਕਰਦਾ ਸੀ, ਮੇਰੇ ਨਾਲ ਸ਼ੋਸ਼ਣ ਕਰਦਾ ਸੀ। ਹੁਣ ਇਹ ਔਰਤ ਦੂਜੇ ਪਾਸੇ ਵੀ ਗੱਲ ਕਹਿ ਰਹੀ ਹੈ ਕਿ ਉਹਨੇ ਮੇਰੇ ਨਾਲ ਮਰਨ ਜਿਉਣ ਦੇ ਵਾਅਦੇ ਕੀਤੇ, ਮੈਨੂੰ ਪ੍ਰੈਗਨੈਂਟ ਕਰਤਾ, ਹੁਣ ਮੇਰੇ ਨਾਲ ਵਿਆਹ ਨਹੀਂ ਕਰਾਉਂਦਾ। ਤਾਂ ਕਿਤੇ ਨਾ ਕਿਤੇ SHO ਨੂੰ ਇਹ ਲੱਗਿਆ ਵੀ ਸ਼ਾਇਦ ਇਹ ਔਰਤ ਕੋਈ ਗੇਮ ਪਾ ਰਹੀ ਹੈ, ਪਰ ਫਿਰ ਵੀ SHO ਨੂੰ ਉਸ ਔਰਤ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰਨਾ ਪੈ ਗਿਆ ਉਸ ਮੁੰਡੇ ਤੇ। ਚਲੋ ਜੀ, ਪਰਚਾ ਦਰਜ ਹੋ ਗਿਆ, ਮੁੰਡੇ ਦੇ ਮਾਂ ਪਿਓ ਨੂੰ ਵੀ ਸੱਦਿਆ, ਉਹਨਾਂ ਦਾ ਵੀ ਪੱਖ ਸੁਣਿਆ, ਮੁੜ ਕੇ ਇਹ ਮੁਕੱਦਮਾ ਕੋਰਟ ਦੇ ਵਿੱਚ ਪਹੁੰਚ ਗਿਆ। ਜਦੋਂ ਇਹ ਮੁਕੱਦਮਾ ਕੋਰਟ ਦੇ ਵਿੱਚ ਪਹੁੰਚਦਾ, ਜਿਹੜੀ ਉੱਥੇ ਜੱਜ ਹੁੰਦੀ ਹੈ, ਉਹ ਇੱਕ ਲੇਡੀਜ਼ ਹੁੰਦੀ ਹੈ। ਤਾਂ ਉਸ ਲੇਡੀਜ਼ ਜੱਜ ਦੇ ਮੂਹਰੇ ਇਹ ਵਿਧਵਾ ਔਰਤ ਆਪਦਾ ਪੱਖ ਧਰਦੀ ਹੈ। ਇਹ ਵਿਧਵਾ ਔਰਤ ਜੱਜ ਨੂੰ ਕਹਿੰਦੀ ਹੈ ਕਿ ਇਹ ਸਾਡੇ ਗੁਆਂਢੀਆਂ ਦਾ ਮੁੰਡਾ, ਇਹਦਾ ਸਾਡੇ ਘਰੇ ਆਉਣ ਜਾਣ ਬਹੁਤ ਸੀਗਾ। ਇੱਕ ਦਿਨ ਮੈਂ ਰਸੋਈ ਦੇ ਵਿੱਚ ਖੜ੍ਹੀ ਰੋਟੀਆਂ ਪਕਾ ਰਹੀ ਸੀ, ਇਹਨੇ ਪਿੱਛੋਂ ਆ ਕੇ ਮੈਨੂੰ ਜੱਫੀ ਪਾ ਲਈ ਤੇ ਮੈਨੂੰ ਪ੍ਰਪੋਜ਼ ਕੀਤਾ ਇਹਨੇ ਕਿ ਤੂੰ ਮੈਨੂੰ ਸੋਹਣੀ ਲੱਗਦੀ ਆ, ਤੂੰ ਮੇਰੇ ਨਾਲ ਗੱਲਬਾਤ ਕਰ ਲੈ। ਕਹਿੰਦੀ ਮੈਂ ਇਹਨੂੰ ਨਾਂਹ ਕਰਤੀ ਵੀ ਨਹੀਂ, ਮੈਂ ਦੋ ਜਵਾਕਾਂ ਦੀ ਮਾਂ ਆ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ, ਪਰ ਇਹ ਮੇਰੇ ਖਹਿੜੇ ਪੈ ਗਿਆ, ਮੇਰਾ ਖਹਿੜਾ ਨਹੀਂ ਸੀ ਛੱਡਦਾ। ਫਿਰ ਕਹਿੰਦੀ ਇਹ ਮੁੰਡਾ ਮੈਨੂੰ ਇਹ ਵੀ ਕਹਿਣ ਲੱਗ ਗਿਆ ਕਿ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ, ਜਿਉਣ ਮਰਨ ਦੇ ਇਹਨੇ ਮੇਰੇ ਨਾਲ ਵਾਅਦੇ ਕਰ ਲਏ। ਮੈਨੂੰ ਕਿਤੇ ਨਾ ਕਿਤੇ ਇਹਦੇ ਤੇ ਯਕੀਨ ਹੋ ਗਿਆ ਤੇ ਮੁੜ ਕੇ ਮੈਂ ਇਹਨੂੰ ਹਾਂ ਕਰਤੀ ਤੇ ਮੁੜ ਕੇ ਇਹ ਮੇਰੇ ਨਾਲ ਸਾਰਾ ਕੁਝ ਕਰਨ ਕਰਾਉਣ ਲੱਗ ਗਿਆ। ਇਹ ਆਪਦੀਆਂ ਰੰਗ ਰਲੀਆਂ ਮਨਾਉਂਦਾ ਰਿਹਾ। ਹੁਣ ਮੇਰੇ ਪੇਟ ਦੇ ਵਿੱਚ ਇਹਦਾ ਬੱਚਾ ਤੇ ਇਹ ਮੇਰੀ ਗੱਲ ਵੀ ਨਹੀਂ ਸੁਣਦਾ। ਮੈਂ ਇਹਨੂੰ ਲੀੜੇ ਕੱਪੜੇ ਵੀ ਲੈ ਕੇ ਦਿੰਦੀ ਰਹੀ, ਮੈਂ ਇਹਨੂੰ ਇਸ ਤੋਂ ਇਲਾਵਾ ਕੁਝ ਖਾਣ ਪੀਣ ਨੂੰ ਪੈਸੇ ਵੀ ਦੇ ਦਿੰਦੀ ਸੀ, ਮੈਂ ਇਹਨੂੰ ਮੋਬਾਈਲ ਵੀ ਲੈ ਕੇ ਦਿੱਤਾ ਸੀਗਾ।
ਇਹ ਮੇਰੇ ਸਿਰ ਤੇ ਪੂਰੀ ਐਸ਼ ਕਰਦਾ ਸੀਗਾ, ਸਾਰਾ ਸਾਰਾ ਦਿਨ ਇਹ ਮੇਰੇ ਘਰ 'ਚ ਰਹਿੰਦਾ ਸੀਗਾ, ਭਾਵੇਂ ਆਂਢ ਗੁਆਂਢ ਨੂੰ ਪੁੱਛ ਲਓ, ਜਿਹਨੂੰ ਮਰਜ਼ੀ ਪੁੱਛ ਲਓ। ਪਰ ਉਸ ਲੇਡੀ ਜੱਜ ਨੂੰ ਵੀ ਇਹ ਲੱਗ ਰਿਹਾ ਸੀ ਵੀ ਇੱਕ ਪਾਸੇ 14-15 ਸਾਲਾਂ ਦਾ ਜਵਾਕ, ਇੱਕ ਪਾਸੇ 35 ਸਾਲਾਂ ਦੀ ਔਰਤ, ਵੀ ਇਹਨਾਂ ਦਾ ਕੋਈ ਤਾਲਮੇਲ ਨਹੀਂ ਬਹਿੰਦਾ। ਇੱਕ 15 ਸਾਲਾਂ ਦਾ ਜਵਾਕ ਨੂੰ ਕੀ ਪਤਾ ਵੀ ਜਿਉਣ ਮਰਨ ਦੇ ਵਾਅਦੇ ਕੀ ਹੁੰਦੇ ਆ, ਇੱਕ 15 ਸਾਲਾਂ ਦੇ ਜਵਾਕ ਨੂੰ ਕੀ ਪਤਾ ਵੀ ਹਾਂ ਪ੍ਰਪੋਜ਼ ਕਿਵੇਂ ਕਰੀਦਾ, ਕੀ ਹਿਸਾਬ ਕਿਤਾਬ ਆ। ਤਾਂ ਕਿਤੇ ਨਾ ਕਿਤੇ ਜੱਜ ਨੂੰ ਵੀ ਉਹ ਬਿਆਨ ਝੂਠੇ ਲੱਗ ਰਹੇ ਸੀਗੇ। ਚਲੋ ਜੀ, ਉਸ ਤੋਂ ਬਾਅਦ ਮੁੰਡੇ ਵਾਲਿਆਂ ਦੇ ਵਕੀਲ ਨੇ ਇਹ ਪੱਖ ਮੂਹਰੇ ਧਰਿਆ ਵੀ ਹਾਂ, ਇਹ ਗੱਲ ਸੱਚ ਆ ਵੀ ਇਹ ਇਹਨਾਂ ਦੇ ਗਵਾਂਢੀਆਂ ਦਾ ਮੁੰਡਾ, ਪਰ ਇਹ ਔਰਤ ਉਸ ਮੁੰਡੇ ਨੂੰ ਆਵਾਜ਼ਾਂ ਮਾਰ-ਮਾਰ ਕੇ ਆਪਣੇ ਘਰੇ ਬੁਲਾਉਂਦੀ ਹੁੰਦੀ ਸੀ, ਆਪਦੇ ਘਰੇ ਲੈ ਕੇ ਜਾਂਦੀ ਸੀਗੀ। ਹੌਲੀ-ਹੌਲੀ ਇਹਨੇ ਮੁੰਡੇ ਨੂੰ ਆਪਦੇ ਰੰਗਾਂ 'ਚ ਰੰਗਿਆ, ਮੁੰਡੇ ਨੂੰ ਦੂਜਾ ਕੰਮ ਕਰਨ ਲਾ ਲਿਆ ਇਹਨੇ। ਮੁੜ ਕੇ ਮੁੰਡੇ ਨੂੰ ਸਵਾਦ ਪੈ ਗਿਆ। ਜਦੋਂ ਮੁੰਡੇ ਨੂੰ ਸਵਾਦ ਪੈ ਗਿਆ ਤੇ ਮੁੜ ਕੇ ਮੁੰਡਾ ਆਪੇ ਹੀ ਇਹਨਾਂ ਦੇ ਘਰੇ ਜਾਣ ਲੱਗ ਗਿਆ। ਲੀੜੇ ਕੱਪੜੇ ਆਪਦੀ ਲੋੜ ਨੂੰ ਲੈ ਕੇ ਦਿੰਦੀ ਸੀ, ਕਿਉਂਕਿ ਉਹਦੇ ਨਾਲ ਇਹ ਆਪਦੀ ਹਵਸ ਪੂਰੀ ਕਰਦੀ ਸੀ। ਮੋਬਾਈਲ ਵੀ ਇਹਨੇ ਆਪਦੀ ਲੋੜ ਨੂੰ ਲੈ ਕੇ ਦਿੱਤਾ ਸੀਗਾ, ਕਿਉਂਕਿ ਇਹ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਕੇ ਉਹਨੂੰ ਸੱਦ ਲੈਂਦੀ ਸੀ। ਜਦੋਂ ਮੁੰਡੇ ਕੋਲੇ ਮੋਬਾਈਲ ਨਹੀਂ ਸੀ ਹੁੰਦਾ, ਇਹਨੂੰ ਆਵਾਜ਼ ਮਾਰਨੀ ਪੈਂਦੀ ਸੀ। ਆਵਾਜ਼ ਜਦੋਂ ਮਾਰਦੀ ਸੀ, ਆਂਢੀ ਗੁਆਂਢੀ ਨੂੰ ਪਤਾ ਲੱਗਦਾ ਸੀ ਵੀ ਹਾਂ, ਉਹਨੂੰ ਬੁਲਾਈ ਜਾਂਦੀ ਆ। ਨਾਲੇ ਫੋਨ ਤੇ ਅੰਦਰ ਬਹਿ ਕੇ ਫੋਨ ਕਰਦੇ ਸੀ, ਮੁੰਡਾ ਠਾਹ ਦੇਣੇ ਇਹਦੇ ਘਰੇ ਜਾ ਵੜਦਾ ਸੀ। ਮੁੜ ਕੇ ਮੁੰਡੇ ਦੀ ਮਾਂ ਨੇ ਵੀ ਰੋ ਰੋ ਕੇ ਆਪਦਾ ਪੱਖ ਜੱਜ ਦੇ ਮੂਹਰੇ ਧਰਿਆ ਵੀ ਸਾਡੇ ਮੁੰਡੇ ਦੇ ਸਿਰ ਤੇ ਪਤਾ ਨਹੀਂ ਇਹਨੇ ਕਿਹੋ ਜਿਹਾ ਜਾਦੂ ਕੀਤਾ ਵੀ ਸਾਡਾ ਮੁੰਡਾ ਸਾਡੇ ਹੱਥੋਂ ਬਾਹਰ ਹੋ ਗਿਆ। ਸਾਡਾ ਮੁੰਡਾ ਪੜ੍ਹਨ 'ਚ ਬਹੁਤ ਇੰਟੈਲੀਜੈਂਟ ਸੀ, ਪਰ ਮੁੰਡੇ ਦਾ ਜਮਾਂ ਬੇੜਾ ਗਰਕ ਹੋ ਗਿਆ। ਸਾਰਾ ਸਾਰਾ ਦਿਨ ਇਹਦੇ ਗੋਡੇ ਨਾਲ ਜਾ ਕੇ ਬੈਠਾ ਰਹਿੰਦਾ, ਇਹਦੇ ਘਰੇ ਝਾੜੂ ਪੋਚਾ ਵੀ ਕਰਦਾ, ਇਹਦਾ ਕਹਿਣਾ ਜਮਾਂ ਨਹੀਂ ਮੋੜਦਾ ਤੇ ਸਾਡੀ ਉਹ ਗੱਲ ਜਮਾਂ ਨਹੀਂ ਮੰਨਦਾ, ਸਾਨੂੰ ਤਾਂ ਅੱਗੋਂ ਗਾਲਾਂ ਕੱਢਦਾ। ਸਾਡਾ ਮੁੰਡਾ ਪੜ੍ਹਨ ਲਿਖਣ 'ਚ ਬਹੁਤ ਇੰਟੈਲੀਜੈਂਟ ਸੀਗਾ, ਪਰ ਜਦੋਂ ਦਾ ਇਹਦੇ ਕੋਲੇ ਜਾਣ ਲੱਗ ਗਿਆ, ਸਾਡੇ ਜਵਾਕ ਦਾ ਬੇੜਾ ਗਰਕ ਹੋ ਗਿਆ, ਕਿਤਾਬਾਂ ਨੂੰ ਹੱਥ ਵੀ ਨਹੀਂ ਲਾਉਂਦਾ। ਜੇ ਸਕੂਲੇ ਘੱਲਦੇ ਆ, ਸਕੂਲੇ ਜਾਣ ਤੋਂ ਪਹਿਲਾਂ ਵੀ ਘੰਟਾ ਜਾ ਕੇ ਇਹਦੇ ਘਰੇ ਬੈਠਾ ਰਹਿੰਦਾ ਤੇ ਜਦੋਂ ਘਰੇ ਆਉਂਦਾ, ਆਉਂਦਿਆਂ ਘਰੇ ਬੈਗ ਸੁੱਟ ਕੇ ਇਹਦੇ ਘਰੇ ਜਾ ਵੜਦਾ। ਰਾਤ ਨੂੰ 10-10 ਵਜੇ ਘਰੋਂ ਆ ਕੇ ਕੱਢ ਕੇ ਲਿਆਉਣਾ ਪੈਂਦਾ, ਇਹਦੇ ਘਰੋਂ ਨਿਕਲਣ ਦਾ ਨਾਂ ਹੀ ਨਹੀਂ ਲੈਂਦਾ। ਦੂਜੇ ਪਾਸੇ ਮਾਂ ਪਿਓ ਨੇ ਵੀ ਦੱਸਿਆ ਕਿ ਮੋਬਾਈਲ ਇਹਨੇ ਲੈ ਕੇ ਦਿੱਤਾ। ਜਦੋਂ ਇਹਨੇ ਮੋਬਾਈਲ ਲੈ ਕੇ ਦਿੱਤਾ, ਅਸੀਂ ਮੁੰਡੇ ਨਾਲ ਬਹੁਤ ਲੜੇ ਝਗੜੇ, ਅਸੀਂ ਇੱਕ ਦੋ ਵਾਰੀ ਮੋਬਾਈਲ ਇਹਦਾ ਵਾਪਸ ਵੀ ਕਰਕੇ ਗਏ ਆ ਇਹਦੇ ਘਰੇ, ਪਰ ਇਹਨੇ ਫਿਰ ਸਾਡੇ ਜਵਾਕ ਨੂੰ ਮੋਬਾਈਲ ਲੈ ਕੇ ਦੇ ਦਿੱਤਾ। ਜਦੋਂ ਇਹ ਫੋਨ ਕਰ ਦਿੰਦੀ ਸੀ, ਸਾਡਾ ਜਵਾਕ ਉੱਡਿਆ ਜਾਂਦਾ ਸੀਗਾ, ਸਾਡੀ ਤਾਂ ਉਹ ਗੱਲ ਵੀ ਨਹੀਂ ਸੀ ਸੁਣਦਾ, ਸਾਡੇ ਨਾਲ ਤਾਂ ਬੋਲਣੋਂ ਚੱਲਣੋਂ ਵੀ ਹਟ ਗਿਆ ਸੀਗਾ। ਬਸ ਜੋ ਇਹ ਕਹਿੰਦੀ ਸੀ, ਜਿਵੇਂ ਕਹਿੰਦੀ ਸੀ, ਉਵੇਂ ਹੀ ਕਰਦਾ ਸੀਗਾ। ਰੋਟੀਆਂ ਵੀ ਜਾ ਕੇ ਇਹਦੇ ਘਰੋਂ ਖਾਂਦਾ ਸੀ, ਚਾਹ ਪਾਣੀ ਵੀ ਇਹਦੇ ਘਰੋਂ ਪੀਂਦਾ ਸੀ, ਚੂਰੀਆਂ ਕੁੱਟ-ਕੁੱਟ ਕੇ ਸਾਡੇ ਮੁੰਡੇ ਨੂੰ ਇਹ ਖਵਾਉਂਦੀ ਸੀ। ਸਾਡਾ ਜਵਾਕ ਸੀਗਾ, ਹੌਲੀ ਹੌਲੀ ਇਹਨੇ ਦੂਜੇ ਕੰਮਾਂ 'ਚ ਪਾ ਲਿਆ। ਮੁੜ ਕੇ ਇਹ ਪ੍ਰੈਗਨੈਂਟ ਹੋ ਗਈ। ਇਹਨੂੰ ਪਤਾ ਸੀ ਵੀ ਅਸੀਂ ਪੈਸੇ ਧੇਲੇ ਵਾਲੇ ਬੰਦੇ ਆ, ਕਿਤੇ ਨਾ ਕਿਤੇ ਇਹ ਸਾਡੇ ਤੋਂ ਪੈਸੇ ਲੈਣ ਨੂੰ ਫਿਰਦੀ ਆ, ਇਸ ਕਰਕੇ ਇਹਨੇ ਸਾਡੇ ਜਵਾਕ ਨੂੰ ਬਲੈਕਮੇਲ ਕਰਕੇ ਆਪਦੇ ਜਾਲ 'ਚ ਫਸਾਇਆ ਹੋਇਆ। ਸ਼ੋਸ਼ਣ ਇਹਦਾ ਨਹੀਂ ਹੋਇਆ, ਸ਼ੋਸ਼ਣ ਸਾਡੇ ਜਵਾਕ ਦਾ ਹੋਇਆ, ਜਿਹਨੂੰ ਇਹਨੇ ਗਲਤ ਕੰਮ 'ਚ ਪਾਇਆ। ਮੁੜ ਕੇ ਇਹ ਪ੍ਰੈਗਨੈਂਟ ਹੋ ਗਈ, ਹੁਣ ਇਹ ਸਾਡੇ ਜਵਾਕ ਨੂੰ ਜਾਲ 'ਚ ਫਸਾ ਕੇ ਸਾਡੇ ਤੋਂ ਪੈਸੇ ਖਾਣਾ ਚਾਹੁੰਦੀ ਆ। ਚਲੋ ਜੀ, ਇਸੇ ਤਰ੍ਹਾਂ ਚਾਰ ਪੰਜ ਪੇਸ਼ੀਆਂ ਹੋਰ ਪਈਆਂ ਤੇ ਮੁੜ ਕੇ ਜਿਹੜਾ ਮੁੰਡਾ ਸੀਗਾ, ਉਹਨੂੰ ਤਾਂ ਜੱਜ ਨੇ ਕਰਤਾ ਬਰੀ, ਤੇ ਜਿਹੜੀ ਇਹ ਵਿਧਵਾ ਔਰਤ ਸੀ, ਮੁੜ ਕੇ ਇਹ ਤੇ ਕਾਰਵਾਈ ਚਲਾਤੀ ਤੇ ਇਹਦੇ ਤੇ ਯੌਨ ਸ਼ੋਸ਼ਣ ਵਾਲੀਆਂ ਸਾਰੀਆਂ ਐਕਟ ਧਾਰਾਵਾਂ ਲਾ ਕੇ ਇਹਨੂੰ ਸਜ਼ਾ ਦੇ ਦਿੱਤੀ। ਹੁਣ ਇਹ ਵੀਡੀਓ ਪਾਉਣ ਦਾ ਮਕਸਦ ਕੀ ਹੈ? ਹੁਣ ਇਹ ਵੀਡੀਓ ਪਾਉਣ ਦਾ ਇਹ ਮਕਸਦ ਆ ਕਿ ਭਰਾਵੋ, ਸਮਾਜ ਦੇ ਵਿੱਚ ਦੇਖੋ ਕੀ ਕੁਝ ਹੋ ਰਿਹਾ। ਆਪਣੇ ਜਵਾਕਾਂ ਤੇ ਨਿਗਾਹ ਰੱਖੋ, ਕਿਉਂਕਿ ਇਹੋ ਜਿਹੀਆਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਕਿ ਜਵਾਕਾਂ ਨੂੰ ਗਲਤ ਕੰਮਾਂ 'ਚ ਪਾ ਲੈਂਦੀਆਂ ਨੇ। ਦੂਜੇ ਕੰਮ 'ਚ ਪਾ ਕੇ ਜੋ ਜਵਾਕਾਂ ਨੂੰ ਸਵਾਦ ਪੈ ਜਾਂਦਾ, ਫਿਰ ਜਵਾਕ ਆਪ ਹੀ ਉਸ ਔਰਤ ਕੋਲ ਜਾਣ ਲੱਗ ਜਾਂਦਾ। ਨਾ ਮੁੜ ਕੇ ਮਾਂ ਪਿਓ ਦੀ ਗੱਲ ਸੁਣਦਾ, ਨਾ ਮੁੜ ਕੇ ਪੜ੍ਹਨ ਲਿਖਣ 'ਚ ਧਿਆਨ ਰੱਖਦਾ। ਮੁੜ ਕੇ ਉਸ ਜਵਾਕ ਨੂੰ ਕੱਲੀ ਉਹ ਔਰਤ ਦਿਸਦੀ ਹੁੰਦੀ ਹੈ, ਕਿਉਂਕਿ ਜਵਾਕ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਇਸ ਚੀਜ਼ ਦਾ ਨਤੀਜਾ ਕੀ ਨਿਕਲਣਾ, ਗਾਂਹ ਜਾ ਕੇ ਕੀ ਬਣਨਾ, ਸਾਡੀ ਥੂ ਥੂ ਹੋਊਗੀ, ਥਾਣੇ ਕਚਹਿਰੀਆਂ 'ਚ ਗੱਲਾਂ ਪਹੁੰਚਣਗੀਆਂ। ਜਵਾਕ ਨੂੰ ਇਹੋ ਜਿਹਾ ਕੁਝ ਵੀ ਨਹੀਂ ਪਤਾ ਹੁੰਦਾ। ਜਵਾਕ ਨੂੰ ਸਿਰਫ ਇਹ ਪਤਾ ਹੁੰਦਾ ਕਿ ਹਾਂ, ਉਹ ਫਲਾਣੀ ਔਰਤ ਆ, ਉਹ ਮੈਨੂੰ ਘਰੇ ਸੱਦਦੀ ਹੈ, ਮੇਰੇ ਨਾਲ ਆਹ ਕੁਝ ਕਰਦੀ ਹੈ, ਬਹੁਤ ਸਵਾਦ ਆ ਰਿਹਾ। ਜਵਾਕ ਉਦੋਂ ਸਵਾਦ ਸਵਾਦ ਦੇ ਚੱਕਰਾਂ 'ਚ ਇਸ ਦਲਦਲ 'ਚ ਵੜ ਜਾਂਦੇ ਆ, ਮੁੜ ਕੇ ਜਵਾਕਾਂ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ। ਮੁੜ ਕੇ ਜਵਾਕ ਬਲੈਕਮੇਲ ਹੁੰਦੇ ਆ। ਬਹੁਤ ਸਾਰੇ ਮਾਂ ਪਿਓ ਨੇ ਅੰਦਰ ਖਾਤੇ ਪੈਸੇ ਦੇ ਕੇ ਵੀ ਇਹੋ ਜਿਹੀ ਔਰਤਾਂ ਨਾਲ ਰਾਜ਼ੀਨਾਮੇ ਕਰ ਲਏ ਤੇ ਬਹੁਤ ਸਾਰੇ ਮਾਂ ਪਿਓ ਨੂੰ ਮੁੜ ਕੇ ਥਾਣੇ ਕਚਹਿਰੀਆਂ ਧੱਕੇ ਵੀ ਖਾਣੇ ਪਏ ਆ। ਇਸ ਗੱਲ ਕਰਕੇ ਆਪਦੇ ਜਵਾਕਾਂ ਦਾ ਧਿਆਨ ਰੱਖੋ, ਜਵਾਕਾਂ ਦੀ ਨਿਗਰਾਨੀ ਰੱਖੋ ਕਿ ਸਾਡਾ ਜਵਾਕ ਕਿੱਥੇ ਜਾਂਦਾ, ਕਿੱਥੋਂ ਆਉਂਦਾ, ਕਿਹਦੇ ਨਾਲ ਫੋਨ ਤੇ ਗੱਲਬਾਤ ਕਰਦਾ। ਕੱਲੀ ਕੱਲੀ ਗੱਲ ਦੀ ਨਿਗਰਾਨੀ ਰੱਖੋ, ਕਿਉਂਕਿ ਸਮਾਂ ਬਹੁਤ ਮਾੜਾ ਆ ਚੁੱਕਿਆ, ਜ਼ਮਾਨਾ ਬਹੁਤ ਤੇਜ਼ ਹੋ ਗਿਆ। ਬਹੁਤ ਸਾਰੀਆਂ ਔਰਤਾਂ ਚੰਗੇ ਘਰਾਂ ਦੇ ਜਵਾਕਾਂ ਨੂੰ, ਪੈਸੇ ਧੇਲੇ ਵਾਲੇ ਜਵਾਕਾਂ ਨੂੰ ਜਾਲ 'ਚ ਫਸਾ ਕੇ ਮੁੜ ਕੇ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਵੀ ਖਾਂਦੀਆਂ ਨੇ, ਮਾਂ ਪਿਓ ਨੂੰ ਬਲੈਕਮੇਲ ਕਰਦੀਆਂ ਨੇ, ਬੜਾ ਕੁਝ ਹੋ ਰਿਹਾ ਜੀ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।